ਅਸੀਂ ਜੰਗ ਜਿੱਤ ਲਈ ਹੈ। ਭਾਰਤ ਦਾ ਏਅਰਬੇਸ ਉਡਾ ਦਿੱਤਾ ਗਿਆ ਹੈ। ਇੰਡੀਆ ਦੀ ਲੜਾਕੂ ਪਾਇਲਟ ਕੈਦ ਕਰ ਲਈ ਗਈ ਹੈ। ਐਸ ਚਾਰ ਸੌ ਨਸ਼ਟ ਹੋ ਗਿਆ ਹੈ। ਨਾਗਰੋਟਾ ਏਅਰਬੇਸ ਤੇ ਹਮਲਾ ਹੋਇਆ ਹੈ। ਪਾਕਿਸਤਾਨ ਨੇ ਭਾਰਤ ਦੀ ਸੱਤਰ ਪਰਸੈਂਟ ਬਿਜਲੀ ਸਪਲਾਈ ਬੰਦ ਕਰ ਦਿੱਤੀ ਹੈ। ਇੰਨਾ ਕੁ ਡਰ ਜਾਂ ਹਲਚਲ ਇੱਕੋ ਰਾਤ 'ਚ ਕਿਵੇਂ? ਜਵਾਬ ਹੈ ਫੇਕ ਨਿਊਜ਼, ਫਰਜ਼ੀ ਵੀਡੀਓਜ਼ ਤੇ ਸੋਸ਼ਲ ਮੀਡੀਆ ਦੀ ਜੰਗ। ਜਦੋਂ ਵੀ ਸਰਹੱਦਾਂ ਤੇ ਤਣਾਅ ਵੱਧਦੇ ਨੇ ਤਾਂ ਸਿਰਫ ਗੋਲਾ ਬਾਰੂਦ ਹੀ ਨਹੀਂ ਗੂੰਜਦੇ, ਸਗੋਂ ਇਸ ਦੀ ਗੂੰਜ ਸੋਸ਼ਲ ਮੀਡੀਆ ਤੱਕ ਵੀ ਜਾਂਦੀ ਹੈ। ਸੋਸ਼ਲ ਮੀਡੀਆ ਵੀ ਇੱਕ ਨਵਾਂ ਮੈਦਾਨੇ ਜੰਗ ਬਣ ਜਾਂਦਾ ਹੈ। ਅੱਜ ਦੇ ਯੁੱਗ ਵਿੱਚ ਬਿਨਾਂ ਇੰਟਰਨੈਟ ਤੋਂ ਕੁਝ ਵੀ ਨਹੀਂ ਹੁੰਦਾ, ਇਸ ਲਈ ਤਾਂ ਇੱਕ ਵੱਡੀ ਚੁਣੌਤੀ ਬਣ ਕੇ ਉੱਭਰ ਰਿਹਾ ਹੈ। ਇਹ ਫੇਕ ਨਿਊਜ਼ ਫੈਲਾਉਣ ਦਾ ਇੱਕ ਵੱਡਾ ਮਾਧਿਅਮ ਵੀ ਬਣ ਗਿਆ ਹੈ ਅਤੇ ਦੁਸ਼ਮਣਾਂ ਦੇ ਲਈ ਇੱਕ ਵੱਡਾ ਹਥਿਆਰ ਬਣ ਗਿਆ ਹੈ। ਭਾਰਤ ਪਾਕਿਸਤਾਨ ਵਿਚਕਾਰ ਵੱਧ ਰਹੇ ਤਣਾਅ ਦੇ ਦਰਮਿਆਨ ਇੱਕ ਹੋਰ ਯੁੱਧ ਸ਼ੁਰੂ ਹੋ ਚੁੱਕਿਆ ਹੈ, ਉਹ ਹੈ ਝੂਠੀਆਂ ਖਬਰਾਂ ਦਾ ਯੁੱਧ। ਉਹ ਕਹਿੰਦੇ ਨੇ ਕਿ ਜੰਗ ਦੇ ਵਿੱਚ ਸਭ ਤੋਂ ਪਹਿਲਾਂ ਸੱਚਾਈ ਦੀ ਹੀ ਮੌਤ ਹੁੰਦੀ ਹੈ। ਕੱਲ ਇਸ ਵਿੱਚ ਲੱਖਾਂ ਮੌਤਾਂ ਹੋਈਆਂ। ਜੇ ਤੁਸੀਂ ਟੈਲੀਵਿਜ਼ਨ ਦੇਖ ਰਹੇ ਹੋ ਜਾਂ ਸੋਸ਼ਲ ਮੀਡੀਆ ਤੇ ਸਕਰੋਲ ਕਰ ਰਹੇ ਹੋ ਤਾਂ ਤੁਸੀਂ ਸੋਚੋਗੇ ਕਿ ਇਹ ਇੱਕ ਪੂਰੀ ਜੰਗ ਸੀ। ਤੁਸੀਂ ਦੇਖੋਗੇ ਕਿ ਪਾਕਿਸਤਾਨ ਸਿਰਫ ਝੂਠੀਆਂ ਕਹਾਣੀਆਂ ਹੀ ਨਹੀਂ ਫੈਲਾ ਰਿਹਾ, ਇਹ ਝੂਠੀਆਂ ਖਬਰਾਂ ਵੀ ਫੈਲਾ ਰਿਹਾ ਹੈ। ਪਾਕਿਸਤਾਨ ਵੱਲੋਂ ਚਲਾਈ ਗਈ ਸੋਸ਼ਲ ਮੀਡੀਆ ਮੁਹਿੰਮਾਂ 'ਚ ਫੇਕ ਵੀਡੀਓਜ਼, ਫੋਟੋਜ਼ ਅਤੇ ਝੂਠੀਆਂ ਘਟਨਾਵਾਂ ਦਾ ਢੇਰ ਭਾਰਤ ਵਿੱਚ ਭਰਮ ਪੈਦਾ ਕਰਨ ਲਈ ਵਰਤਿਆ ਜਾ ਰਿਹਾ ਹੈ। ਪੁਰਾਣੀਆਂ ਹਵਾਈ ਦੁਰਘਟਨਾਵਾਂ ਦੀਆਂ ਵੀਡੀਓਜ਼ ਨੂੰ ਨਵੇਂ ਹਮਲੇ ਵਜੋਂ ਦਿਖਾਇਆ ਗਿਆ ਹੈ। ਯੂਕਰੇਨ ਦੀ ਜੰਗ ਦੀਆਂ ਤਸਵੀਰਾਂ ਨੂੰ ਭਾਰਤ ਪਾਕਿਸਤਾਨ ਯੁੱਧ ਨਾਲ ਜੋੜਿਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੀ A I video the.
आज मैं विश्व भर से क्षमा मांगने आया हूँ। हमने विचार किया था कि पाकिस्तान को चार हिस्सों में बांट देंगे। हमने सोचा था कि पाकिस्तान को बिखेर देंगे, लेकिन आज हालात बिल्कुल उलट हो गए हैं। पाकिस्तान ने हमें ऐसा करारा जवाब दिया है कि हमारी अपनी ज़मीन पर बगावत के बीज बो दिए हैं।
ਇਸ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਪਾਕਿਸਤਾਨ ਤੋਂ ਮਾਫੀ ਮੰਗੀ ਹੈ, ਪਰ ਸੱਚ ਤਾਂ ਇਹ ਹੈ ਇਹ ਵੀਡੀਓ A I generated ਸੀ। ਮੂੰਹ ਦੀ ਹਲਚਲ ਤੇ ਆਵਾਜ਼ ਮੈਚ ਨਹੀਂ ਕਰ ਰਹੀ ਸੀ, ਜਿਸ ਬਾਰੇ ਜਾਣਕਾਰੀ P I B fact check ਨੇ ਵੀ ਦਿੱਤੀ। ਦੱਸ ਦਈਏ, ਇਸ ਤਰ੍ਹਾਂ ਦੀ ਵੀਡੀਓ ਸਿਰਫ ਐਸ ਜੈਸ਼ੰਕਰ ਦੀ ਹੀ ਨਹੀਂ, ਸਗੋਂ ਪੀ ਐਮ ਮੋਦੀ ਤੇ ਅਮਿਤ ਸ਼ਾਹ ਦੀ ਵੀ ਬਣਾਈ ਗਈ ਹੈ। ਹੁਣ ਇਹ ਵੀਡੀਓ ਦੇਖੋ। ਇਸ ਵਿੱਚ I A F plane crash ਦਾ ਪੁਰਾਣਾ ਵੀਡੀਓ ਇੰਜ ਵਾਇਰਲ ਕੀਤਾ ਗਿਆ ਹੈ ਜਿਵੇਂ ਇਹ ਵੀਡੀਓ ਨਵਾਂ ਹੋਵੇ। ਮੌਜੂਦਾ ਭਾਰਤ ਪਾਕਿਸਤਾਨ ਸਥਿਤੀ ਦੇ ਸੰਦਰਭ ਵਿੱਚ ਇੱਕ ਆਈ ਏ ਐਫ ਜਹਾਜ਼ ਹਾਦਸੇ ਦੀ ਵੀਡੀਓ ਨੂੰ ਗਲਤ ਢੰਗ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਦੱਸ ਦਈਏ, ਇਹ ਵੀਡੀਓ ਆਈ ਏ ਐਫ ਦੇ ਇੱਕ ਜੈਗੁਆਰ ਜਹਾਜ਼ ਨੂੰ ਦਰਸਾਉਂਦਾ ਹੈ, ਜੋ ਮਾਰਚ ਦੋ ਹਜ਼ਾਰ ਪੱਚੀ ਵਿੱਚ ਇੱਕ ਨਿਯਮਤ ਸਿਖਲਾਈ ਉਡਾਨ ਦੌਰਾਨ ਅੰਬਾਲਾ ਵਿੱਚ ਹਾਦਸਾਗ੍ਰਸਤ ਹੋ ਗਿਆ ਸੀ। ਮੌਜੂਦਾ ਹਾਲਾਤ ਨਾਲ ਇਸ ਵੀਡੀਓ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇੱਕ ਪਾਕਿਸਤਾਨੀ ਨਿਊਜ਼ ਚੈਨਲ ਨੇ ਲਾਈਵ ਟੀਵੀ ਤੇ ਦਿਖਾਇਆ ਕਿ ਉਧਮਪੁਰ ਏਅਰਬੇਸ ਨੂੰ ਉਡਾ ਦਿੱਤਾ ਗਿਆ। ਸੱਚ ਇਹ ਹੈ ਕਿ ਇਸ ਤਰ੍ਹਾਂ ਦਾ ਕੋਈ ਹਮਲਾ ਨਹੀਂ ਹੋਇਆ। ਇਹ ਵੀਡੀਓ ਰਾਜਸਥਾਨ ਦੇ ਹਨੂਮਾਨਗੜ੍ਹ ਵਿੱਚ ਇੱਕ ਕੈਮੀਕਲ ਫੈਕਟਰੀ ਵਿੱਚ ਅੱਗ ਲੱਗਣ ਦੀ ਘਟਨਾ ਨੂੰ ਦਰਸਾਉਂਦਾ ਹੈ। ਇਹ ਮੌਜੂਦਾ ਭਾਰਤ ਪਾਕਿਸਤਾਨ ਸਥਿਤੀ ਨਾਲ ਸੰਬੰਧਿਤ ਨਹੀਂ ਹੈ। ਨਗਰੋਟਾ ਏਅਰਬੇਸ ਤੇ ਹਮਲੇ ਦੀ ਵੀਡੀਓ।
ਇਹ ਪੁਰਾਣੀ ਅਤੇ ਡਿਜੀਟਲ ਰੂਪ ਵਿੱਚ ਬਦਲੀ ਗਈ ਵੀਡੀਓ ਨੂੰ ਨਗਰੋਟਾ ਏਅਰਬੇਸ ਤੇ ਪਾਕਿਸਤਾਨੀ ਹਮਲੇ ਦੀ ਫੁਟੇਜ ਵਜੋਂ ਝੂਠਾ ਪ੍ਰਸਾਰਿਤ ਕੀਤਾ ਜਾ ਰਿਹਾ ਹੈ। ਇਹ ਵੀਡੀਓ ਅਸਲ ਵਿੱਚ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਇੰਸਟਾਗ੍ਰਾਮ ਤੇ ਪੋਸਟ ਕੀਤੀ ਗਈ ਸੀ। ਸੋਸ਼ਲ ਮੀਡੀਆ ਤੇ ਬਠਿੰਡਾ ਏਅਰਫੀਲਡ ਨੂੰ ਤਬਾਹ ਕਰਨ ਦਾ ਦਾਅਵਾ ਕਰਨ ਵਾਲੀਆਂ ਪੋਸਟਾਂ ਨਕਲੀ ਤੌਰ ਤੇ ਫੈਲਾਈਆਂ ਜਾ ਰਹੀਆਂ ਨੇ। ਸੱਚਾਈ ਇਹ ਹੈ ਕਿ ਬਠਿੰਡਾ ਏਅਰਫੀਲਡ ਪੂਰੀ ਤਰ੍ਹਾਂ ਕਾਰਜਸ਼ੀਲ ਹੈ ਤੇ ਕੋਈ ਵੀ ਨੁਕਸਾਨ ਨਹੀਂ ਹੋਇਆ ਹੈ। ਨਵੀਂ ਦਿੱਲੀ ਏਅਰਪੋਰਟ ਤੇ ਹਮਲਾ। ਇਸ ਪੁਰਾਣੀ ਵੀਡੀਓ ਨੂੰ ਨਵੀਂ ਦਿੱਲੀ ਹਵਾਈ ਅੱਡੇ ਤੇ ਮਿਸਾਈਲ ਹਮਲੇ ਦੀ ਫੁਟੇਜ ਵਜੋਂ ਝੂਠਾ ਸਾਂਝਾ ਕੀਤਾ ਜਾ ਰਿਹਾ ਹੈ। ਇਹ ਵੀਡੀਓ ਅਗਸਤ ਦੋ ਹਜ਼ਾਰ ਚੌਵੀ ਤੋਂ ਯਮਨ ਦੇ ਅਦਨ ਵਿੱਚ ਇੱਕ ਗੈਸ ਸਟੇਸ਼ਨ ਧਮਾਕੇ ਨੂੰ ਦਰਸਾਉਂਦਾ ਹੈ। ਇਸ ਦਾ ਮੌਜੂਦਾ ਭਾਰਤ ਪਾਕਿਸਤਾਨ ਨਾਲ ਕੋਈ ਸੰਬੰਧ ਨਹੀਂ। ਇੰਡੀਆ ਦੀ ਫੀਮੇਲ ਫਾਈਟਰ ਪਾਇਲਟ ਕੈਦ। ਕਈ ਟਵਿੱਟਰ ਹੈਂਡਲ ਤੇ ਪਾਕਿਸਤਾਨੀ ਪੇਜਿਸ ਨੇ ਪੋਸਟ ਕੀਤਾ ਕਿ ਇੱਕ ਫੀਮੇਲ ਆਈਏਐਫ ਪਾਇਲਟ ਪਾਕਿਸਤਾਨ ਦੀ ਕੈਦ ਵਿੱਚ ਹੈ, ਪਰ ਇਹ ਵੀ ਹਰ ਫੇਕ ਨਿਊਜ਼ ਵਾਂਗ ਫੇਕ ਹੀ ਨਿਕਲਿਆ। ਆਈਏਐਫ ਨੇ ਸਾਫ਼ ਕੀਤਾ ਹੈ ਕਿ ਸਾਰੇ ਪਾਇਲਟ ਸੁਰੱਖਿਅਤ ਨੇ, ਭਾਰਤੀ ਮਹਿਲਾ ਹਵਾਈ ਸੈਨਾ ਪਾਇਲਟ ਸੁਰੱਖਿਅਤ ਹੈ। ਹੁਣ ਤਾਂ ਝੂਠ ਦੀ ਵੀ ਹੱਦ ਹੋ ਗਈ ਹੈ। ਪਾਕਿਸਤਾਨ ਨੇ ਦਾਅਵਾ ਕੀਤਾ ਕਿ ਉਹਨਾਂ ਵੱਲੋਂ ਐਸ ਚਾਰ ਸੌ ਤਬਾਹ ਕਰ ਦਿੱਤਾ ਗਿਆ। ਕਿੰਨਾ ਮਜ਼ਾਕੀਆ ਲੱਗਦਾ ਹੈ ਨਾ? ਸੱਚ ਤਾਂ ਇਹ ਹੈ ਕਿ ਐਸ ਚਾਰ ਸੌ ਨੂੰ ਤਬਾਹ ਕਰਨ ਦੀ ਗੱਲ ਤਾਂ ਦੂਰ ਦੀ ਹੈ, ਪਾਕਿਸਤਾਨ ਉਸ ਨੂੰ ਛੂ ਵੀ ਨਹੀਂ ਸਕਦਾ। ਇਹ ਤਾਂ ਕੁਝ ਗਿਣੇ ਚੁਣੇ ਮਾਮਲੇ ਅਸੀਂ ਤੁਹਾਨੂੰ ਦੱਸੇ ਨੇ, ਪਰ ਪਤਾ ਨਹੀਂ ਪਾਕਿਸਤਾਨ ਅਜਿਹੇ ਕਿੰਨੇ ਝੂਠ ਸੋਸ਼ਲ ਮੀਡੀਆ ਤੇ ਫੈਲਾ ਰਿਹਾ ਹੈ ਲੋਕਾਂ ਨੂੰ ਡਰਾਉਣ ਲਈ, ਉਹਨਾਂ ਨੂੰ ਭ੍ਰਮਿਤ ਕਰਨ ਦੇ ਲਈ। ਯੁੱਧ ਦੇ ਦੌਰਾਨ ਫੇਕ ਨਿਊਜ਼ ਵੀ ਇੱਕ ਹਥਿਆਰ ਹੈ। ਇਹ ਤੁਹਾਡੇ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਹਾਨੂੰ ਡਰਾਉਂਦੀ ਹੈ। ਪਰ ਅਸੀਂ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਇਹਨਾਂ ਫੇਕ ਨਿਊਜ਼ ਦੇ ਖਿਲਾਫ ਜੰਗ ਜਿੱਤ ਕੇ ਦਿਖਾਉਣੀ ਹੈ। ਅੱਗੇ ਤੋਂ ਕੋਈ ਵੀ ਵੀਡੀਓ ਜਾਂ ਕਲਿੱਪ ਵੇਖਣ ਤੋਂ ਬਾਅਦ ਉਸ ਨੂੰ ਸ਼ੇਅਰ ਕਰਨ ਦੀ ਥਾਂ ਉਸ ਦਾ ਫੈਕਟ ਚੈੱਕ ਕਰੋ, ਉਹ ਵੀ ਕਿਸੇ ਅਧਿਕਾਰਤ ਪਲੇਟਫਾਰਮ ਤੋਂ, ਜਿਵੇਂ ਕਿ P I B Fact Check, M I B India, the Government India app, Indian Air Force ਔਰ ਡਿਫੈਂਸ ਮਿਨਿਸਟਰੀ ਆਫੀਸ਼ੀਅਲ ਹੈਂਡਲਸ। ਉਸ ਤੋਂ ਬਾਅਦ ਉਸ ਖਬਰ ਨੂੰ ਸ਼ੇਅਰ ਕਰੋ। ਕੋਈ ਵੀ ਭਾਰੀ ਦਾਅਵਾ, ਜਿਵੇਂ ਕਿ ਜੰਗ ਲੱਗ ਗਈ ਹੈ, ਏਅਰਬੇਸ ਉੱਡ ਗਿਆ ਹੈ, ਪਾਇਲਟ ਫੜਿਆ ਗਿਆ ਹੈ, ਇਹਨਾਂ ਦੀ ਸਰਕਾਰੀ ਪੁਸ਼ਟੀ ਹੋਣਾ ਲਾਜ਼ਮੀ ਹੈ। ਭਾਵੇਂ ਅਸੀਂ ਬਾਰਡਰ ਤੇ ਜੰਗ ਨਹੀਂ ਲੜ ਰਹੇ, ਪਰ ਅਸੀਂ ਘਰ ਬੈਠੇ ਵੀ ਇੱਕ ਜੰਗ ਲੜ ਰਹੇ ਹਾਂ, ਉਹ ਹੈ ਫੇਕ ਨਿਊਜ਼ ਖਿਲਾਫ। ਇਸ ਲਈ ਸੱਚ ਨਾਲ ਖੜੇ ਰਹਿਣਾ, ਸੋਚ ਸਮਝ ਕੇ ਸ਼ੇਅਰ ਕਰਨਾ ਤੇ ਫੈਕਟ ਚੈੱਕ ਕਰਨਾ, ਇਹ ਸਾਡਾ ਫਰਜ਼ ਹੈ।